ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਤੇ ਤੁਸੀਂ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ। ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀਡੀਓ 'ਚ ਔਲੇ ਦਾ ਅਚਾਰ, ਠੀਕ ਆ। ਜਿਹੜੇ ਤਰੀਕੇ ਨਾਲ ਆਪਾਂ ਔਲੇ ਦਾ ਅਚਾਰ ਪਾਉਣੇ, ਕਦੇ ਵੀ ਖਰਾਬ ਨਹੀਂ ਹੋਇਆ ਸਾਡਾ ਅਚਾਰ, ਕਦੇ ਵੀ ਨਹੀਂ ਖਰਾਬ ਹੋਇਆ, ਜਿੰਨਾ ਮਰਜ਼ੀ ਚਿਰ ਪਿਆ ਰਹੇ। ਨਹੀਂ ਤਾਂ ਤਕਰੀਬਨ ਆਮਲੇ ਦਾ ਅਚਾਰ ਹੁੰਦਾ ਜਿਹੜਾ ਕਿ ਹਫ਼ਤੇ 10 ਦਿਨਾਂ ਵਾਸਤੇ ਹੀ ਹੁੰਦਾ ਕਹਿੰਦੇ ਤੇ ਖਰਾਬ ਹੋ ਜਾਂਦਾ, ਪਰ ਸਾਡਾ ਕਦੇ ਨਹੀਂ ਖਰਾਬ ਹੋਇਆ ਗਾ। ਤੇ ਆਪਾਂ ਕਿਹੜੇ ਤਰੀਕੇ ਨਾਲ ਪਾਉਣੇ ਆ, ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ। ਲਓ ਜੀ, ਆਪਾਂ ਆਮਲੇ ਦਾ ਅਚਾਰ ਪਾਉਣਾ ਅੱਜ। ਤੇ ਆਹ ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਔਲੇ। ਆਹ ਦੇਖੋ, ਠੀਕ ਆ, ਇਹ ਆਪਣੇ ਔਲੇ ਆ। ਇਹ ਆਪਾਂ ਧੋ ਕੇ ਕੱਲ੍ਹ ਲਏ ਸੀ ਭਾਈ ਤੋਂ ਤੇ ਧੋ ਸਵਾਰ ਕੇ ਇਹਨਾਂ ਨੂੰ ਸੁਕਾ ਕੇ ਰੱਖਿਆ ਹੋਇਆ। ਆਪਾਂ ਇਹਨਾਂ ਨੂੰ ਹੁਣ ਕੀ ਕਰਨਾ, ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕੀ ਕਰਨਾ। ਇੱਕ ਆਪਾਂ ਅੱਜ ਗਾਜਰਾਂ ਦਾ ਅਚਾਰ ਪਾਉਣਾ। ਗਾਜਰਾਂ ਵੀ ਆਪਣੀਆਂ ਧੋ ਸਵਾਰ ਕੇ, ਚੀਰ ਕੇ, ਧੋ ਕੇ ਰੱਖੀਆਂ ਹੋਈਆਂ। ਦੇਖੋ, ਪਾਣੀ ਨਿਕਲ ਜਾਂਦੇ। ਇਹ ਆਪਾਂ ਹੁਣ ਧੋਤੀਆਂ, ਇਹ ਆਪਾਂ ਸ਼ਾਮ ਨੂੰ ਪਾਵਾਂਗੇ ਕਿਉਂਕਿ ਉਦੋਂ ਇਹਨਾਂ ਦਾ ਪਾਣੀ ਹੈ ਜਿਹੜਾ ਸੁੱਕ ਜੂ ਤੇ ਧੁੱਪ ਇਹਨਾਂ ਨੂੰ ਜਿਹੜੀ ਕਿ ਲੱਗ ਜੂਗੀ। ਲਓ ਜੀ, ਦੇਖੋ, ਮੈਂ ਤਾਂ ਐਵੇਂ ਹੀ ਖਾ ਲੈਂਦੀ ਆ, ਅੱਧੀਆਂ ਚੀਰਦੀ ਨੇ ਖਾ ਲਈਆਂ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਇਹ ਪੈਨ ਲਿਆ, ਕਿਸੇ ਵੀ ਤੁਸੀਂ ਪਾ ਸਕਦੇ ਹੋ ਆਪਣਾ ਜਿਹੜਾ ਪੈਨ ਤੜਕੇ ਲਾਉਣ ਵਾਲਾ, ਆਪਾਂ ਇਹਦੇ 'ਚ ਪਾਵਾਂਗੇ। ਇਹਨੂੰ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਇਹਨੂੰ ਇਹ 'ਚ ਪਾਣੀ ਪਾਵਾਂਗੇ। ਪਾਣੀ ਜਿਹੜਾ ਆਪਾਂ ਓਨਾ ਕੁ ਪਾਉਣਾ ਜਿੰਨੇ ਕੁ 'ਚ ਇਹ ਡੁੱਬ ਜਾਣ, ਠੀਕ ਹੈ। ਤੇ ਆਪਾਂ ਗੈਸ ਨੂੰ ਔਨ ਕਰਕੇ ਗੈਸ ਤੇ ਧਰ ਦਿਆਂਗੇ ਪਾਣੀ, ਠੀਕ ਆ। ਆਪਾਂ ਇੰਨਾ ਕੁ ਪਾਣੀ ਪਾ ਕੇ ਤੇ ਆਪਾਂ ਗੈਸ ਤੇ ਧਰਤਾ। ਗੈਸ ਤੇ ਆਪਾਂ ਜਿਹੜਾ ਕਿ ਫੁੱਲ ਤੇ ਰੱਖਿਆ। ਪਹਿਲਾਂ ਜਦੋਂ ਪਾਣੀ ਗਰਮ ਹੋ ਗਿਆ ਨਾ, ਆਪਾਂ ਇਹਦੇ 'ਚ ਉਦੋਂ ਆਮਲੇ ਪਾਉਣੇ ਆ। ਕਈ ਕੀ ਕਰਦੇ ਆ, ਪਹਿਲਾਂ ਹੀ ਆਮਲੇ ਪਾ ਦਿੰਦੇ ਆ ਵਿੱਚ ਤੇ ਪਾਣੀ ਧਰ ਦਿੰਦੇ ਆ। ਉਵੇਂ ਨਹੀਂ ਪਾਉਣੇ। ਜਦੋਂ ਪਾਣੀ ਗਰਮ ਹੋ ਜੂਗਾ ਆਪਣਾ, ਠੀਕ ਆ, ਜਿਹਦੇ ਵਿੱਚ ਉਂਗਲ ਵੀ ਨਾ ਲੱਗਦੀ ਹੋਵੇ, ਆਪਣਾ ਹੱਥ ਨਾ ਲੱਗਦਾ ਹੋਵੇ, ਠੀਕ ਆ, ਟੱਚ ਨਾ ਹੋਵੇ, ਜਿਹੜਾ ਕਿ ਇੰਨਾ ਗਰਮ ਪਾਣੀ ਹੋ ਜੇ, ਤੇ ਆਪਾਂ ਉਦੋਂ ਇਹਦੇ 'ਚ ਆਮਲੇ ਪਾਵਾਂਗੇ। ਹੁਣ ਆਪਾਂ ਪਾਣੀ ਗਰਮ ਧਰਤਾ, 5-7 ਮਿੰਟਾਂ 'ਚ ਆਪਣਾ ਪਾਣੀ ਆ ਜਿਹੜਾ ਗਰਮ ਹੋ ਜੂ, ਕਿਉਂਕਿ ਆਪਣਾ ਗੈਸ ਆ ਜਿਹੜਾ ਫੁੱਲ ਤੇ ਆ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਇਹ ਵਾਲੇ ਆਮਲੇ ਆ ਜਿਹੜੇ ਪਾ ਦਾਂਗੇ। ਵੀਡੀਓ ਦੇ ਨਾਲ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਸਾਰਾ ਕੁਝ ਕਰਦੇ ਹਾਂ, ਠੀਕ ਆ। ਆਮਲੇ ਨਾ ਤਾਂ ਬਾਹਲੇ ਵੱਡੇ ਲਿਆ ਕਰੋ, ਨਾ ਬਾਹਲੇ ਛੋਟੇ ਲਿਆ ਕਰੋ। ਜਿਹੜੇ ਛੋਟੇ ਹੁੰਦੇ ਉਹ ਕੌੜੇ ਹੁੰਦੇ ਆ ਤੇ ਕੱਚੇ ਹੁੰਦੇ, ਜਿਹੜੇ ਵੱਡੇ ਹੁੰਦੇ ਉਹ ਛੇਤੀ ਗਲ ਜਾਂਦੇ ਆ। ਮੀਡੀਅਮ ਜਿਹੇ ਸਾਈਜ਼ ਦੇ ਆਮਲੇ ਲਿਆ ਕਰੋ, ਜਿਵੇਂ ਕਿ ਨਾਰਮਲ ਜਿਹਾ ਸਾਈਜ਼, ਜਿਵੇਂ ਆ ਵੇਖੋ, ਠੀਕ ਆ। ਤੇ ਔਲਾ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆਪਣੀ ਸਿਹਤ ਵਾਸਤੇ ਕਿੰਨਾ ਹੀ, ਕੱਚਾ ਵੀ ਖਾਧਾ ਜਾਂਦਾ, ਪਰ ਅੱਜ ਕੱਲ੍ਹ ਜਿਹੜਾ ਕੋਈ ਨਹੀਂ ਖਾਂਦਾ ਗਾ, ਠੀਕ ਆ। ਤੇ ਇਹਦਾ ਮਤਲਬ ਕਿ ਮੁਰੱਬਾ ਵੀ ਬਣ ਜਾਂਦਾ, ਮੁਰੱਬੇ ਦਾ ਵੀ ਯੂਜ਼ ਹੁੰਦਾ ਤੇ ਇਹਦਾ ਅਚਾਰ ਤਾਂ ਜਿਹੜਾ ਮੁਰੱਬਾ ਮਿੱਠੇ ਵਾਲਾ ਹੁੰਦਾ, ਨਹੀਂ ਆਪਣੇ ਤੋਂ ਜ਼ਿਆਦਾ ਖਾਧਾ ਜਾਂਦਾ, ਇਸ ਕਰਕੇ ਅਚਾਰ ਆ ਜਿਹੜਾ ਤੁਸੀਂ ਸਰਦੀ ਸਰਦੀ ਜ਼ਰੂਰ ਖਾਇਆ ਕਰੋ, ਕਿਉਂਕਿ ਇਹ ਮੌਸਮੀ ਤਾਂ ਜ਼ਰੂਰ ਖਾਣਾ ਚਾਹੀਦਾ, ਨਹੀਂ ਤਾਂ Amla ਤਾਂ ਹਰ ਇੱਕ ਨੂੰ ਖਾਣਾ ਹੀ ਖਾਣਾ ਚਾਹੀਦਾ। ਇਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ ਹੱਲ ਹੁੰਦੀਆਂ, ਸਕਿੰਨ ਵੀ ਅਤੇ ਵਾਲਾਂ ਦੀ, ਠੀਕ ਆ। ਜ਼ਿਆਦਾਤਰ ਤਾਂ ਵਾਲਾਂ ਅਤੇ ਸਕਿੰਨ ਦੇ, ਜਿਹਦਾ ਵੀ ਫੇਸ ਜਾਂ ਇੱਥੇ ਕਾਲੀਆਂ ਛਾਈਆਂ ਜਾਂ ਵਾਲ ਆ ਟੁੱਟਦੇ ਆ, ਝੜਦੇ ਆ, ਉਹ Amla ਖਾਣਾ ਸ਼ੁਰੂ ਕਰਦੇ ਲਗਾਤਾਰ ਇੱਕ ਮਹੀਨਾ। ਖਾਲੀ ਪੇਟ ਸੁਬਾਹ ਇੱਕ Amla ਖਾ ਸਕਦੇ ਹੋ ਤੁਸੀਂ, ਜੇ ਕਿਸੇ ਤੋਂ ਖਾਧਾ ਜਾਂਦਾ। ਨਹੀਂ ਤੇ ਜੂਸ ਦੇ ਰੂਪ 'ਚ ਆਉਂਦਾ, ਅਚਾਰ ਦੇ ਰੂਪ 'ਚ ਆਉਂਦਾ, ਕਿਸੇ ਵੀ ਰੂਪ 'ਚ ਤੁਸੀਂ ਇਹਨੂੰ ਜ਼ਰੂਰ ਆਪਦੀ ਡਾਈਟ 'ਚ ਜਿਹੜਾ ਸ਼ਾਮਲ ਕਰੋ, ਠੀਕ ਆ। ਅਤੇ ਹੁਣ ਆਪਣਾ ਦੇਖੋ ਪਾਣੀ ਜਿਹੜਾ ਗਰਮ ਹੋ ਗਿਆ, ਦੇਖੋ ਆਹ ਦੇਖੋ ਹੁਣ ਇਹ 'ਚੋਂ ਭਾਫਾਂ ਨਿਕਲਣ ਲੱਗ ਗਈਆਂ, ਗਰਮ ਆ ਇਹ। ਆਪਣਾ ਪਾਣੀ ਜਿਹੜਾ ਪੂਰੀ ਤਰ੍ਹਾਂ ਗਰਮ ਹੋ ਗਿਆ ਅਤੇ ਆਪਾਂ ਹੁਣ ਕੀ ਕਰਨਾ, ਇਹ 'ਚ ਆਮਲੇ ਪਾਉਣੇ ਆ, ਠੀਕ ਆ। ਆਹ ਵਾਲੇ ਆਮਲੇ ਆਪਾਂ ਕਿਵੇਂ ਪਾਉਣੇ ਆ ਆਪਾਂ ਤੁਹਾਨੂੰ ਦੱਸਦੇ ਆ ਵੀ, ਠੀਕ ਆ। ਜਦੋਂ ਆਪਣਾ ਪਾਣੀ ਗਰਮ ਹੋ ਜੇ ਤਾਂ ਤੁਸੀਂ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਦੇਣਾ, ਥੋੜ੍ਹਾ ਜਿਹਾ, ਠੀਕ ਆ। ਐਵੇਂ ਨੂਣ ਪਾਤਾ, ਥੋੜ੍ਹੀ ਜਿਹੀ ਹਲਦੀ ਪਾ ਦੇਣੀ, ਪਾਣੀ 'ਚ ਪਾਉਣੀ ਆ ਪਹਿਲਾਂ। ਲਓ ਜੀ, ਹਲਦੀ ਵੀ ਪਾਤੀ, ਨੂਣ ਵੀ ਪਾਤਾ, ਠੀਕ ਆ। ਹੁਣ ਇਹਨੂੰ ਮਿਕਸ ਹੋ ਜਾਣ ਦਿਓ 2 ਮਿੰਟ ਲਈ। ਪਾਣੀ ਜਿਹੜਾ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ। ਐਵੇਂ ਅਚਾਰ ਪਾਇਆ ਹੋਊਗਾ, ਤੁਸੀਂ ਚਾਹੇ ਮਹੀਨਾ ਰੱਖ ਲਓ, ਚਾਹੇ 2 ਮਹੀਨੇ ਰੱਖ ਲਓ, ਚਾਹੇ 4 ਮਹੀਨੇ ਰੱਖ ਲਿਓ, ਤੁਹਾਡਾ ਅਚਾਰ ਆ ਜਿਹੜਾ ਖਰਾਬ ਨਹੀਂ ਹੋਊਗਾ। ਅਤੇ ਤੁਸੀਂ ਇਹ ਵਾਲੀ ਮਤਲਬ ਜ਼ਰੂਰ ਕਰਕੇ ਦੇਖਿਓ, ਠੀਕ ਆ। ਆਹ ਦੇਖੋ ਹੁਣ ਆਪਣਾ ਪਾਣੀ ਹੈ ਜਿਹੜਾ ਗਰਮ ਹੋ ਗਿਆ, ਇਹ ਵੀ ਘੁਲ ਗਿਆ। ਹੁਣ ਆਪਾਂ ਆਹ ਆਮਲੇ ਪਾਉਣੇ ਇਹਦੇ 'ਚ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਉਬਾਲਾ ਦਿਵਾਉਣਾ, ਨਾ ਤਾਂ ਜ਼ਿਆਦਾ ਮਤਲਬ ਇਹਨੂੰ ਰਿੰਨਣਾ ਅਤੇ ਨਾ ਹੀ ਜ਼ਿਆਦਾ ਮਤਲਬ ਕਿ ਉਬਾਲੇ ਤੋਂ ਬਿਨਾਂ ਨਹੀਂ ਲਾਉਣਾ, ਉਬਾਲਾ ਜ਼ਰੂਰ ਦਿਵਾਉਣਾ। ਜਦੋਂ ਇਹਨੂੰ ਉਬਲਣ ਲੱਗ ਗਏ, ਥੋੜ੍ਹੇ ਜਿਹੇ ਪੋਲੇ ਹੋ ਗਏ, ਮਤਲਬ ਕਿ ਜ਼ਿਆਦਾ ਪੋਲੇ ਜਿਹੇ ਨਹੀਂ ਕਰਨੇ ਆ, ਫਿਰ ਜਲਦੀ ਤਾਂਹੀਓ ਖਰਾਬ ਹੁੰਦੇ ਜਦੋਂ ਆਪਾਂ ਜਮਾਂ ਐਂ ਪੋਲੇ ਕਰ ਦਿੰਦੇ ਹਾਂ, ਠੀਕ ਆ। ਥੋੜ੍ਹੇ ਜਿਹੇ ਉਬਾਲਣੇ ਆ ਬਸ। ਤੁਸੀਂ ਆਹ ਟ੍ਰਿਕ ਅਪਣਾਉਣੀ ਆ ਵੀ ਇਹਦੇ 'ਚ ਨਮਕ ਅਤੇ ਹਲਦੀ ਪਾ ਕੇ ਉਬਾਲਣਾ। ਕਈ ਇਕੱਲੇ ਉਬਾਲ ਲੈਂਦੇ, ਤਾਂਹੀਓ ਜਲਦੀ ਖਰਾਬ ਹੋ ਜਾਂਦੇ ਆ। ਹੁਣ ਦੇਖੋ ਬਸ ਇਹ ਜਦੋਂ ਉਬਾਲਾ ਆ ਜਾਊਗਾ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ, ਠੀਕ ਆ। ਇੱਕ ਨਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਸਬਸਕ੍ਰਾਈਬ ਕੀਤਾ। ਆਪਣੇ ਚੈਨਲ 'ਤੇ ਹਰ ਇੱਕ ਤਰ੍ਹਾਂ ਦੀ ਵੀਡੀਓ ਆਉਂਦੀ ਆ, ਮਤਲਬ ਰੈਸਪੀਜ਼ ਵੀ ਆਉਂਦੀਆਂ, ਸਿਲਾਈ ਨਾਲ ਰਿਲੇਟਡ ਆਉਂਦੀਆਂ, ਠੀਕ ਆ, ਰੂਟੀਨ ਵੇਅਰ ਵੀ ਆਉਂਦੀਆਂ, ਤਾਂ ਤੁਸੀਂ ਕਿਸੇ ਵੀ ਤਰ੍ਹਾਂ ਬਿਊਟੀ ਨਾਲ ਰਿਲੇਟਡ ਵੀ ਆਉਂਦੀਆਂ। ਆਪਾਂ ਜੋ ਵੀ ਆਪਾਂ ਨੂੰ ਪਤਾ ਹੁੰਦਾ, ਜਿਹੜਾ ਕਿ ਆਪਾਂ ਨੂੰ ਮਤਲਬ ਆਪਣੇ 'ਤੇ ਕੋਈ ਵੀ ਅਜਮਾਇਆ ਹੋਇਆ ਹੁੰਦਾ, ਜੋ ਵੀ ਆਪਾਂ ਨੂੰ ਲੱਗਦਾ ਵੀ ਹਾਂ ਸਹੀ ਆ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ ਉਹ ਚੀਜ਼। ਲਓ ਜੀ, ਆਹ ਦੇਖੋ ਹੁਣ ਥੋੜ੍ਹਾ ਥੋੜ੍ਹਾ ਵੇਖੋ ਸ਼ੁਰੂ ਹੋ ਗਿਆ ਨਾ। ਆਹ ਦੇਖੋ ਤੁਹਾਨੂੰ ਨੇੜੇ ਤੋਂ ਦੇਖ ਹੀ ਰਿਹਾ ਹੁਣ ਉਬਲਣੇ।
ਬਸ 10 ਕੁ ਮਿੰਟ ਉਬਾਲਣਾ ਆਪਾਂ ਇਹਨਾਂ ਨੂੰ, ਤੁਸੀਂ ਇਹ ਯਾਦ ਰੱਖੋ, ਇੱਦੂ ਵੱਧ ਟਾਈਮ ਨਹੀਂ ਉਬਾਲਣਾ। ਹਜੇ ਆਪਣੀ ਜਿਹੜੀ ਕੀ ਆ ਗੈਸ ਆ ਜਿਹੜੀ ਆਪਣੀ ਨੀਚੇ ਤੋਂ ਫੁੱਲ ਆ, ਦੇਖੋ। ਲਓ ਜੀ, ਹੁਣ ਆਪਣੇ ਆਮਲੇ ਜਿਹੜੇ ਉਬਲਣੇ ਸ਼ੁਰੂ ਹੋ ਗਿਆ, ਦੇਖੋ ਪੂਰੀ ਤਰ੍ਹਾਂ, ਠੀਕ ਹੈ। ਇਹਨਾਂ ਦਾ ਕਲਰ ਆ ਜਿਹੜਾ ਉਹ ਵੀ ਚੇਂਜ ਹੋ ਜਾਣਾ ਸ਼ੁਰੂ ਹੋ ਗਿਆ, ਦੇਖੋ। ਹੁਣ ਬਸ 7-8 ਮਿੰਟ, ਵੱਧ ਤੋਂ ਵੱਧ 10 ਮਿੰਟ ਆਪਾਂ ਇਹਨਾਂ ਨੂੰ ਉਬਾਲਾ ਦੇਵਾਂਗੇ, ਫਿਰ ਤੁਹਾਨੂੰ ਦਿਖਾਉਣੇ ਅੱਗੇ ਆਪਾਂ ਕੀ ਕਰਦੇ ਹਾਂ। ਲਓ ਜੀ, ਆਹ ਦੇਖੋ, ਜਦੋਂ ਆਪਾਂ ਇਕੱਲੇ ਖਾਲੀ ਮਤਲਬ ਕਿ ਸਿੰਪਲ ਪਾਣੀ 'ਚ ਉਬਾਲ ਲੈਂਦੇ ਹਾਂ, ਕੁਛ ਵੀ ਨਹੀਂ ਪਾਉਂਦੇ, ਤਾਂ ਇਹਨਾਂ ਨੂੰ ਜਦੋਂ ਆਪਾਂ ਬਾਅਦ 'ਚੋਂ ਹਲਦੀ ਹੁਲਦੀ ਪਾਉਂਦੇ, ਉੱਪਰ ਉੱਪਰ ਜਿਹੀ ਰਹਿ ਜਾਂਦੀ, ਇਹਨਾਂ ਦੇ ਵਿੱਚ ਨਹੀਂ ਜਾਂਦੀ ਗੀ। ਹੁਣ ਆਹ ਚੀਜ਼ ਜਿਹੜੀ ਹੈ ਜਿਵੇਂ ਜਿਵੇਂ ਉਬਲੀ ਜਾਣਗੇ ਇਹਨਾਂ ਦੇ ਨਾ ਵਿੱਚ ਚਲੀ ਜਾਊਗੀ, ਇਸ ਕਰਕੇ ਇਹ ਖਰਾਬ ਹੋਣ ਦਾ ਇੱਕ ਤਾਂ ਵੱਡਾ ਰੀਜ਼ਨ ਇਹ ਆ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਹੋਰ ਵੀ ਕਿਵੇਂ ਆਪਾਂ ਪਾਉਣੇ ਆ, ਠੀਕ ਆ। ਸਾਰਾ ਆਪਾਂ ਇਹਨੂੰ ਥੋੜ੍ਹਾ ਜਿਹਾ ਨੱਪ ਕੇ ਦੇਖ ਲਾਂਗੇ ਜਦੋਂ ਆਪਾਂ ਨੂੰ ਲੱਗੇ 10 ਮਿੰਟ ਹੋ ਗਏ, ਠੀਕ ਆ। ਦੇਖੋ, ਬਸ ਬਣੀ ਜਾਂਦੀ ਆ, ਹੋ ਜਾਣ ਦਿਓ ਇਹਨਾਂ ਨੂੰ ਥੋੜ੍ਹਾ ਜਿਹਾ, ਫਿਰ ਆਪਾਂ ਅੱਗੇ ਦੱਸਦੇ। ਨਾਲ ਨਾਲ ਆਪਾਂ ਜਿਹੜੀ ਕਿ ਉਹਨੇ ਉਹ ਸਾਫ਼ ਕਰਕੇ, ਠੀਕ ਆ, ਆਪਣਾ ਅਚਾਰ ਔਲੇ ਦਾ ਅਚਾਰ ਆ ਜਿਹੜਾ ਬਣੀ ਜਾਂਦਾ। ਬੱਚਿਆਂ ਨੂੰ ਤੋਰ ਕੇ ਤਾਂ ਰਸੋਈ 'ਚ ਐਵੇਂ ਹੋ ਜਾਂਦਾ ਇੱਕ ਵਾਰੀ। ਲਓ ਜੀ, ਹੁਣ ਆਹ ਦੇਖੋ, ਪਤਾ ਇਹਨਾਂ ਦਾ ਉਬਲਿਆਂ ਦਾ ਕਿਵੇਂ ਪਤਾ ਲੱਗ ਜਾਂਦਾ? ਆਹ ਦੇਖੋ, ਇਹ ਪਾਟ ਗਿਆ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ, ਇੱਕ ਮਿੰਟ। ਹੁਣ ਇਹ ਪਾਟ ਗਿਆ, ਦੇਖੋ ਤੁਹਾਨੂੰ ਪਤਾ ਲੱਗ ਹੀ ਰਿਹਾ ਹੁਣ। ਇਹ ਨਾ ਪਾਟ ਗਏ ਆ ਤੇ ਇੱਥੋਂ ਪਤਾ ਲੱਗ ਗਿਆ ਆਪਾਂ ਨੂੰ ਵੀ ਇਹ ਉਬਲ ਗਏ ਆ। ਹੁਣ ਆਹ ਦੇਖੋ, ਪਾਟ ਗਏ ਨਾ। ਬਸ ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਰਿੰਨੀ ਰੱਖਣਾ। ਜਦੋਂ ਇਹ ਪਾਟਣੇ ਸ਼ੁਰੂ ਹੋ ਜਾਣ, ਬਸ ਆਪਾਂ ਨੂੰ ਲੱਗੇ ਵੀ ਹਾਂਜੀ ਇਹ ਪਾਟ ਗਏ ਆ, 8-9 ਮਿੰਟ ਹੀ ਲੱਗਦੇ ਆ ਸਭ ਵੱਧ ਤੋਂ ਵੱਧ 10 ਮਿੰਟ ਤੁਹਾਨੂੰ ਦੱਸਿਆ ਨਾ, ਠੀਕ ਆ। ਹੁਣ ਇਹਨਾਂ ਆਪਾਂ ਨੂੰ ਗੈਸ ਆ ਜਿਹੜਾ ਬੰਦ ਕਰ ਦੇਣਾ, ਠੀਕ ਆ। ਹੁਣ ਆਪਾਂ ਇਹਨਾਂ ਐਵੇਂ ਹੀ ਪਏ ਰਹਿਣ ਦੇਣਾ, ਆਪਾਂ ਇਹਨਾਂ ਨੂੰ ਠਰਨ ਦੇਣਾ। 10 ਕੁ ਮਿੰਟ ਆਪਾਂ ਐਂ ਪਏ ਰਹਿਣ ਦੇਵਾਂਗੇ ਤਾਂ ਕਿ ਜਿਹੜਾ ਚੰਗੀ ਤਰ੍ਹਾਂ ਇਹ ਵਿੱਚ ਜਿਹੜੇ ਕਿ ਸੈੱਟ ਹੋ ਜਾਣਾ, ਇਹ ਚੰਗੀ ਤਰ੍ਹਾਂ ਜਿਹੜਾ ਨਮਕ ਆ ਤੇ ਹਲਦੀ ਇਹਦਾ ਪੂਰੀ ਤਰ੍ਹਾਂ ਇਹਨੂੰ ਅਬਜ਼ਰਵ ਕਰ ਲਿਆ ਆਪਦੇ ਵਿੱਚ, ਠੀਕ ਆ, ਸੋਖ ਲਏ ਜੀ, ਠੀਕ ਆ। ਲਓ ਜੀ, ਆਹ ਦੇਖੋ ਬਣ ਗਏ ਨਾ।
ਠੀਕ ਆ, ਹੁਣ ਆਪਾਂ ਇਹਨਾਂ ਨੂੰ 5-7 ਮਿੰਟ ਆਈਂ ਪਏ ਰਹਿਣ ਦੇਵਾਂਗੇ, ਫਿਰ ਅੱਗੋਂ ਇਹਨਾਂ ਨੂੰ ਬਾਹਰ ਕੱਢ ਕੇ ਫਿਰ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਦੇ ਰਵਾਂਗੇ ਵੀ ਆਪਾਂ ਇਹਨਾਂ ਨੂੰ ਕਿਵੇਂ ਕਰਾਂਗੇ ਅੱਗੇ। ਹੁਣ ਲਓ ਜੀ, ਹੁਣ 10 ਮਿੰਟ ਹੋ ਗਏ ਇਹਨਾਂ ਨੂੰ ਪਿਆਂ ਨੂੰ। ਠੀਕ ਆ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਐਵੇਂ ਦੀ ਇੱਕ ਛਾਨਣੀ ਤੁਹਾਡੇ ਹੋਊਗੀ, ਸਾਰਿਆਂ ਦੇ ਘਰਾਂ 'ਚ ਤਕਰੀਬਨ ਹੁੰਦੀ ਆ, ਆਪਾਂ ਇਹ ਵਾਲੀ ਲੈ ਲੈਣੀ ਆ। ਠੀਕ ਆ, ਕੋਈ ਵੀ ਜਿਹਦੇ ਨਾਲ ਤੁਸੀਂ ਛਾਣਦੇ ਹੋ ਜਾਂ ਸਬਜ਼ੀ ਵਗੈਰਾ ਧੋਣੀ ਹੋ, ਉਹ ਵੀ ਲੈ ਸਕਦੇ ਹੋ, ਪਲਾਸਟਿਕ ਦੀ ਵੀ ਕੋਈ ਜ਼ਰੂਰੀ ਨਹੀਂ, ਪਰ ਆਪਾਂ ਇਹਦੇ 'ਚ ਹੀ ਪਾਉਣੇ ਹੁੰਦੇ, ਇਸ ਕਰਕੇ ਆਪਾਂ ਇਹ ਲੈ ਲਈ। ਆਪਾਂ ਇਹਨੂੰ ਨਾ ਇਹਦੇ ਵਿੱਚ ਰੱਖ ਕੇ ਐਵੇਂ ਐਵੇਂ ਪਾ ਦੇਣੀ। ਦੇਖੋ, ਹੁਣ ਉਹ ਲੈ ਕੇ ਨਾ, ਆਹ ਦੇਖੋ ਆਪਣੇ ਆਪ, ਆਹ ਦੇਖੋ ਆਪਣੇ ਆਪ ਹੀ ਟੁੱਟਣੇ ਸ਼ੁਰੂ ਹੋ ਗਏ ਨਾ। ਦੇਖੋ, ਇਹ ਨਾ ਤਾਂ ਜ਼ਿਆਦਾ ਮਤਲਬ ਕਿ ਫਿੱਸੇ ਜਿਹੇ ਆ। ਆਹ ਦੇਖੋ ਤੁਸੀਂ, ਆਹ ਦੇਖੋ, ਐਵੇਂ ਕਰ ਦੇਣਾ ਆਪਾਂ ਸਾਰਿਆਂ ਨੂੰ। ਹੁਣ ਇਹ ਨਾ ਗਰਮ ਆ, ਇਸ ਕਰਕੇ ਆਪਣਾ ਹੱਥ ਨਹੀਂ ਲੱਗ ਰਿਹਾ। ਇਹਨਾਂ ਆਪਾਂ 10 ਮਿੰਟ ਠਰਨ ਦੇਵਾਂਗੇ ਪਹਿਲਾਂ, ਕਿਉਂਕਿ ਪਾਣੀ ਚੋਂ ਕੱਢੇ ਆ ਨਾ। ਐਵੇਂ ਕਰ ਦੇਣਾ। ਬਸ ਇਹ 10 ਕੁ ਮਿੰਟਾਂ 'ਚ ਮਾੜਾ ਜਿਹਾ ਨਿਕਲ ਜੂਗਾ, ਠਰ ਜਾਣਗੇ। ਫਿਰ ਆਪਾਂ ਤੁਹਾਨੂੰ ਦਿਖਾਉਣੀ ਅੱਗੇ ਅੱਗੇ ਆਪਾਂ ਕੀ ਕਰਾਂਗੇ। ਜੀ ਆਹ ਦੇਖੋ, ਭਾਫਾਂ ਛੱਡੀ ਜਾਂਦੀ, ਇਹ ਗਰਮ ਹੈਗੀ ਆ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਉਬਾਲ ਕੇ ਤੇ ਆਪਾਂ ਐਵੇਂ ਕਰ ਲਿਆ, ਠੀਕ ਆ, ਠਾਰਨੇ। ਤੇ ਹੁਣ ਆਪਾਂ ਕੀ ਕਰਨਾ, ਹੁਣ ਤੁਹਾਨੂੰ ਦੱਸਦੇ ਹਾਂ ਹੁਣ ਆਪਾਂ ਕੀ ਕਰਨਾ। ਹੁਣ ਨਾ ਇਹਨੂੰ ਆਪਾਂ ਨਹੀਂ, ਠੀਕ ਆ, ਹੁਣ ਆਪਾਂ ਇਹਨਾਂ ਦੀਆਂ ਨਾ ਜਿਹੜੀਆਂ ਵਿੱਚ ਵਾਲੀਆਂ ਆਹ ਗਿਰੀਆਂ ਹਿੜਕਾਂ ਜਾਣੀ ਆਹ ਵਾਲੀਆਂ, ਆਪਾਂ ਇਹ ਕੱਢ ਦਿਆਂਗੇ ਸਾਰੀਆਂ। ਆਹ ਦੇਖੋ, ਹੁਣ ਥੋੜ੍ਹੇ ਜਿਹੇ ਠਰ ਕੇ ਨਾ ਐਵੇਂ ਚੱਕ ਚੱਕ ਕੇ ਸਾਰੀਆਂ ਕੱਢ ਦਿਆਂਗੇ। ਕਈ ਤਾਂ ਸਾਬਤ ਹੀ ਪਾ ਲੈਂਦੇ ਜਾਂ ਕੱਟ ਕੇ ਇਹਨਾਂ ਨੂੰ ਵਿੱਚ ਹੀ ਪਾ ਲੈਂਦੇ, ਨਹੀਂ ਪਰ ਆਪਾਂ ਐਵੇਂ ਹੀ ਪਾਉਣੇ ਹੁੰਦੇ ਆ ਹਰ ਸਾਲ ਦੇ, ਕਦੇ ਵੀ ਖਰਾਬ ਨਹੀਂ। ਆਪਾਂ ਕੱਢ ਦਿਆਂਗੇ ਸਾਰੀਆਂ। ਜਿਵੇਂ ਜਿਵੇਂ ਠਰੀ ਜਾਣਗੇ ਆਪਾਂ ਉਵੇਂ ਉਵੇਂ ਕੱਢ ਦਾਂਗੇ ਥੋੜ੍ਹੀਆਂ ਜਿਹੀਆਂ। ਤੁਸੀਂ ਚੰਗੀ ਤਰ੍ਹਾਂ ਵੀ ਠਾਰ ਸਕਦੇ ਇਹਨਾਂ ਨੂੰ 10 ਮਿੰਟਾਂ ਲਈ, ਠੀਕ ਆ, ਜੇ ਤੁਹਾਨੂੰ ਗਰਮ ਲੱਗਦੇ ਆ ਤਾਂ।
ਆਹ ਦੇਖੋ, ਇਹ ਵਿੱਚ ਤੱਕ ਹੁਣ ਐਵੇਂ ਹੋ ਗਏ ਨਾ, ਹਲਦੀ ਤੇ ਨਮਕ ਆ ਜਿਹੜਾ ਇਹਦੇ ਵਿੱਚ ਤੱਕ ਹੋ ਗਿਆ। ਵੇਖੋ ਤੁਸੀਂ, ਜੇ ਐਵੇਂ ਆਪਾਂ ਨਮਕ ਤੇ ਹਲਦੀ ਪਹਿਲਾਂ ਪਾ ਲੈਂਦੇ ਹਾਂ, ਇਹ ਸਾਬਤ ਹੀ ਉਬਾਲ ਲੈਂਦੇ ਆ, ਮੁੜ ਕੇ ਸਾਬਤਿਆਂ ਨੂੰ ਲੂਣ ਮਿਰਚ ਪਾ ਕੇ ਰੱਖ ਦਿੰਦੇ, ਉਹ ਵਿੱਚੋਂ ਤਾਂ ਉਵੇਂ ਹੀ ਰਹਿ ਜਾਂਦਾ, ਵਿੱਚ ਤਾਂ ਨਮਕ ਤੇ ਹਲਦੀ ਜਾਂਦਾ ਹੀ ਨਹੀਂ ਹੈਗਾ ਇਹਨਾਂ ਦੇ, ਫਿਰ ਤਾਂਹੀਓ ਖਰਾਬ ਹੋ ਜਾਂਦੀ ਆ। ਲਓ ਜੀ, ਹੁਣ ਆਪਾਂ ਸਾਰੀਆਂ ਹਿੜਕਾਂ ਵੇਖੋ ਇੱਧਰ ਕੱਢਤੀਆਂ ਇਹਨਾਂ ਦੀਆਂ। ਆਹ ਦੇਖੋ, ਸਾਰੀਆਂ ਹਿੜਕਾਂ ਜਿਹੜੀਆਂ ਕੱਢਤੀਆਂ ਸੀ ਆਪਾਂ, ਠੀਕ ਆ। ਲਓ, ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪੈਨ 'ਚ ਤੇਲ ਪਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਤੜਕਾਂਗੇ ਰੁਕ ਕੇ 10 ਕੁ ਮਿੰਟ। ਹੁਣ ਆਪਾਂ ਨੂੰ ਜ਼ਰੂਰੀ ਹੋਰ ਕੋਈ ਕੰਮ ਆ, ਫਿਰ ਆਪਾਂ ਠਹਿਰ ਕੇ ਕਰਦੇ ਹਾਂ ਆਪਾਂ ਇਹਨਾਂ ਨੂੰ, ਠੀਕ ਆ। ਤੇ ਇੱਕ ਮੇਰਾ ਮੋਬਾਈਲ ਵੀ ਬਿਲਕੁਲ ਚਾਰਜ ਨਹੀਂ ਹੈਗਾ, ਦੇਖਦੀ ਹਾਂ ਵੀਡੀਓ ਐਂਡ ਤੱਕ ਜਾਂਦੀ ਹੈ ਕਿ ਨਹੀਂ।
ਲਓ ਜੀ, ਹੁਣ ਆਪਾਂ ਅਚਾਰ ਆ ਜਿਹੜਾ ਤੇਲ 'ਚ ਤੜਕ ਲਿਆ। ਆਪਾਂ ਤੇਲ ਪਾ ਕੇ ਨਾ ਬਸ ਥੋੜ੍ਹਾ ਜਿਹਾ ਵਿੱਚ ਤੇ ਆਪਾਂ ਤੜਕ ਲਿਆ। ਇਹਦੇ ਵਿੱਚ ਹੀ ਆਪਾਂ ਗਾਜਰਾਂ ਵੀ ਜਿਹੜੀਆਂ ਤੁਹਾਨੂੰ ਦਿਖਾਈਆਂ ਸੀ ਗਾਜਰਾਂ, ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਵੀ ਪਾ ਲਈਆਂ, ਕਿਉਂਕਿ ਇਹਦੇ ਨਾਲ ਟੇਸਟ ਵਧੀਆ ਹੋ ਜਾਊਗਾ। ਥੋੜ੍ਹੀਆਂ ਜਿਹੀਆਂ ਪਾਈਆਂ ਤੇ ਇਹਨਾਂ ਨੂੰ ਤੜਕ ਕੇ ਦੇਖੋ ਐਵੇਂ ਦਾ ਅਚਾਰ ਆਪਣਾ ਹੋ ਗਿਆ ਤਿਆਰ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਐਵੇਂ ਅਚਾਰ ਪਾਉਂਗੇ ਕਦੇ ਵੀ ਖਰਾਬ ਨਹੀਂ ਹੋਊਗਾ, ਚਾਹੇ ਤੁਸੀਂ ਮਹੀਨਾ 2 ਮਹੀਨੇ ਰੱਖ ਲਓ, ਠੀਕ ਆ। ਤੇ ਨਹੀਂ ਤਕਰੀਬਨ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ, ਪਰ ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੋਇਆ। ਤੇ ਤੁਸੀਂ ਇਸ ਤਰੀਕੇ ਨਾਲ ਅਚਾਰ ਨੂੰ ਪਾ ਸਕਦੇ ਹੋ। Okay, bye.